ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮਹਿਲ ਕਲਾਂ ਆਏ ਸੀ ਜੀ ਬਰਨਾਲੇ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੀ ਹੈ ਬਾਈ ਨਾ? ਬਰਨਾਲੇ ਤੋਂ ਕਰੀਬ ਹੈਗਾ ਜੀ 15 ਕਿਲੋਮੀਟਰ ਦੀ ਦੂਰੀ ਤੇ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ, ਤੇ ਬਾਈ ਜੀ ਆਪਣੇ ਟੂਰ ਗਰੁੱਪ 'ਚ ਐਡ ਸੀ, ਕੱਲ ਹੀ ਐਡ ਹੋਏ ਸੀ ਜੀ ਹਜੇ। ਇਹ ਵੀਡੀਓ ਮੈਂ 27 ਤਰੀਕ ਨੂੰ ਬਣਾ ਰਿਹਾ ਜੀ, ਤੇ ਬਾਈ ਜੀ 26 ਨੂੰ ਹੀ ਐਡ ਹੋਏ ਸੀ, ਤੇ ਅੱਜ ਹੀ ਇਹਨਾਂ ਨੇ, ਅੱਜ ਇੱਧਰ ਦਾ ਟੂਰ ਸੀ ਤੇ ਇਹਨਾਂ ਨੇ ਚਲੋ ਲੋਕੇਸ਼ਨ ਭੇਜੀ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ 9815843096 ਤੇ ਹੈਲੋ ਲਿਖ ਕੇ ਆਪਦੇ ਏਰੀਆ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜਿਹੜਾ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ। ਹਾਂ, ਜੇ ਵੈਸੇ ਤੁਸੀਂ ਕੋਈ ਰਾਏ ਲੈਣੀ ਹੈ, ਕੋਈ ਚੀਜ਼ ਪੁੱਛਣੀ ਹੈ ਤਾਂ ਡਾਇਰੈਕਟ ਕਾਲ ਕਰ ਸਕਦੇ ਆ ਜੀ। ਉਹਦੇ ਵਾਸਤੇ ਟੂਰ ਗਰੁੱਪ 'ਚ ਐਡ ਹੋਣ ਦੀ ਲੋੜ ਨਹੀਂ, ਕਿਉਂਕਿ ਟੂਰ ਗਰੁੱਪ 'ਚ ਸਿਰਫ ਟੂਰ ਹੀ ਪਾਇਆ ਜਾਂਦਾ ਜੀ। ਜਿਵੇਂ ਕਿ ਅੱਜ ਇੱਧਰ ਦਾ ਟੂਰ ਸੀਗਾ ਤੇ ਬਾਈ ਜੀ ਨੂੰ ਪਤਾ ਸੀ ਵੀ ਇੱਧਰ ਟੂਰ ਆਉਣਾ ਹੈ, ਤੇ ਚਲੋ ਇਹਨਾਂ ਨੇ ਲੋਕੇਸ਼ਨ ਭੇਜੀ ਤੇ ਆਪਾਂ ਆਏ ਆ ਜੀ। ਆ ਬਾਈ ਦੀ ਮੇਨ ਗਾਂ ਇੱਕ ਤੇ ਹੀ ਆਏ ਆ ਜੀ। ਸਾਰੇ ਪਸ਼ੂ ਓਕੇ ਆ ਜੀ, ਕੋਈ ਦਿੱਕਤ ਨਹੀਂ, ਜ਼ਿਆਦਾ ਮੱਝਾਂ ਦਾ ਕੰਮ ਹੀ ਹੈ। ਇਹਨਾਂ ਦੇ ਸਿਰਫ ਦੋ ਗਾਵਾਂ ਹੀ ਰੱਖੀਆਂ, ਉਹਨਾਂ ਚੋਂ ਇੱਕ ਗਾਂ ਰਿਪੀਟ ਕਰ ਰਹੀ ਹੈ ਜੀ 2 ਸਾਲਾਂ ਤੋਂ ਜੀ। 2 ਸਾਲ ਹੋ ਗਏ ਬਾਈ?
ਹਾਂਜੀ, 2 ਸਾਲ ਹੋ ਗਏ।
ਕਿੰਨੇ ਕੁ ਵਾਰੀ ਸੀਮਨ ਲਵਾ ਲਿਆ ਬਾਈ ਇਹਦੇ?
ਲਵਾ ਲਿਆ ਵੀ 15 ਵਾਰੀ ਘੱਟੋ ਘੱਟ।
15 ਵਾਰੀ ਹੈ।
ਹਾਂ, ਘੱਟੋ ਘੱਟ।
ਮੰਨ ਲਓ ਲਵਾ ਹੀ ਰਹੇ ਆ, ਕਿਤੇ ਕਿਤੇ ਛੱਡ ਦਿੰਦੇ ਆ।
ਹਾਂਜੀ।
ਠੀਕ ਹੈ, ਤੇ ਕੀ ਦਿੱਕਤ ਕੀ ਆਉਂਦੀ ਹੈ ਬਈ? ਮੰਨ ਲਓ 20 ਦਿਨਾਂ ਬਾਅਦ ਹੀਟ ਚ ਆ ਜਾਂਦੀ ਹੈ?
ਹਾਂਜੀ।
ਕੀ ਕੀ ਕਰਵਾਇਆ ਹੁਣ ਤੱਕ ਇਹ ਤੋਂ ਪਹਿਲਾਂ ਇਹਦਾ ਤੁਸੀਂ, ਕਿ ਛੱਡਿਆ ਹੀ ਕੁਛ ਨਹੀਂ?
ਛੱਡਿਆ ਹੀ ਕੁਛ ਨਹੀਂ ਗਾ ਜੀ।
ਅੱਛਾ, ਵੀ ਨਾੜ ਨੂੜਾਂ ਦੇ ਟੀਕੇ ਲਵਾਏ ਆ।
ਹਾਂਜੀ।
ਠੀਕ ਹੈ, ਕੋਈ ਸੈਂਕਰੋ ਵਗੈਰਾ ਨਹੀਂ ਕਰਵਾਈ?
ਨਹੀਂ ਕਰਾਈ।
ਹਾਂ, ਇਹ ਗਾਂ ਦੇ ਆਪਾਂ ਸਪਲੀਮੈਂਟ ਵਗੈਰਾ ਦੇ ਕੇ ਜੀ, ਜਿਵੇਂ ਤੁਹਾਨੂੰ ਪਤਾ ਬੋਵੀਮੈਨ GL ਵਰਧਨ ਦੇ ਕੇ ਤੇ ਆਪਾਂ ਇਹਦੀ ਸੈਂਕਰੋ ਕਰਾਂਗੇ ਜੀ, ਠੀਕ ਹੈ। ਇੱਕ ਹੀਟ ਛਡਾਵਾਂਗੇ ਜੀ। ਕੋਸ਼ਿਸ਼ ਕਰਿਆ ਕਰੋ, ਕੋਈ ਵੀ ਪਸ਼ੂ ਜੇ ਲੰਮੇ ਟਾਈਮ ਤੋਂ ਰਿਪੀਟ ਕਰ ਰਿਹਾ ਤਾਂ ਇੱਕ ਹੀਟ ਛਡਾ ਦਿਆ ਕਰੋ ਟ੍ਰੀਟਮੈਂਟ ਤੋਂ ਬਾਅਦ। ਤੇ ਦਵਾਈ ਦੂਈ ਵੀ ਬਾਹਲੀ ਨਹੀਂ ਭਰਾਈ। ਹਾਂ, ਗਾਂ ਦਾ weight ਬਹੁਤ ਵਧੀਆ ਜੀ, ਕੋਈ ਦਿੱਕਤ ਨਹੀਂ ਗੀ, ਉਵੇਂ ਕੋਈ ਪ੍ਰੋਬਲਮ ਨਹੀਂ ਗੀ। ਤੇ ਮੰਨ ਲਓ ਹਾਰਮੋਨ ਡੈਫੀਸ਼ੀਐਂਸੀ ਆ ਜਾਂਦੀ ਹੈ ਜਦੋਂ ਪਸ਼ੂ ਥੋੜੀ ਵੱਡੀ ਉਮਰ 'ਚ ਹੋ ਜਾਂਦਾ। ਹੋਊਗੀ ਤੀਜੇ ਚੌਥੇ ਸੂਏ ਬਾਈ?
ਹਾਂਜੀ, ਹੈਗੀ।
ਹਨਾ, ਹੈਗੀ ਹੈ ਨਾ?
ਹੈਗੀ।
ਆਪਣੇ ਕੋਲੇ ਪਹਿਲਾਂ ਸੂਈ ਹੈ ਇੱਕ ਵਾਰੀ?
ਦੋ ਵਾਰੀ ਸੂਈ ਹੈ।
ਦੋ ਵਾਰੀ।
ਹਾਂਜੀ।
ਘਰ ਦੀ ਹੈ ਆਪਣੀ?
ਨਹੀਂ, ਲਈ।
ਅੱਛਾ, ਮਤਲਬ ਪਹਿਲੇ ਸੂਏ ਲਈ ਸੀ, ਦੋ ਵਾਰੀ ਆਪਣੇ ਕੋਲੇ ਸੂਈ ਹੈ, ਠੀਕ ਹੈ।
ਹਾਂਜੀ, ਹਾਂਜੀ।
ਉਦੋਂ ਕੋਈ ਦਿੱਕਤ ਨਹੀਂ ਸੀ ਬਾਈ?
ਨਹੀਂ ਜੀ।
ਇਹ ਚਾਰ ਤੋਂ ਬਾਅਦ ਦਿੱਕਤ ਆਉਣ ਲੱਗੀ ਹੈ ਨਾ?
ਹਾਂਜੀ।
ਹਾਂ, ਇਹਨੂੰ ਚਾਰ ਨੇ ਇਫੈਕਟ ਕੀਤਾ। ਵੈਸੇ ਮੱਝਾਂ ਤੁਹਾਡੀਆਂ 'ਚ ਕੋਈ ਪ੍ਰੋਬਲਮ ਨਹੀਂ ਆਈ, ਪਰ ਕਈ ਥਾਵਾਂ ਤੇ ਥੋੜਾ ਨਾ ਗਾਵਾਂ 'ਚ ਬਾਈ ਜੀ ਚਾਰ ਉੱਥੇ ਕਾਮਯਾਬ ਹੈ ਜਿੱਥੇ ਖੁੱਲੀਆਂ ਰਹਿੰਦੀਆਂ।
ਖੁੱਲੀਆਂ ਰਹਿੰਦੀਆਂ, ਇਹ ਤਾਂ ਗੱਲ ਹੈ।
ਹਾਂ, ਆਪਾਂ ਬੰਨ ਕੇ ਰੱਖਦੇ ਆ ਨਾ।
ਹਾਂਜੀ।
ਡਾਈਜੈਸਟ ਮੱਝਾਂ ਦਾ ਥੋੜਾ ਜਿਹਾ ਸਿਸਟਮ ਹੋਰ ਹੁੰਦਾ, ਹੋ ਤਾਂ ਮੱਝਾਂ ਵੀ ਰਿਪੀਟਰ ਜਾਂਦੀਆਂ। ਚਾਰ ਦੇ ਫਾਇਦੇ ਵੀ ਆ, ਚਲੋ ਦੇ ਹਰੇਕ ਚੀਜ਼ ਦੇ ਦੋ ਪਹਿਲੂ, ਇੱਕ ਮਾੜੇ ਲਈ ਇੱਕ ਚੰਗੇ ਲਈ ਜਾਂਦਾ ਹਨਾ।
ਇੱਕ ਚੰਗਾ ਲੈਂਦਾ।
ਦੁੱਧ ਕਿੰਨਾ ਦੇ ਰਹੀ ਹੈ ਬਾਈ ਜੀ ਹੁਣ?
ਦੁੱਧ ਤਾਂ ਹੁਣ 5-6 ਕਿਲੋ ਹੀ ਹੈ ਜੀ।
ਤੇ ਕਿੰਨੇ ਟਾਈਮ ਤੋਂ ਬਾਈ ਜੀ ਕੰਮ ਕਰ ਰਹੇ ਆ ਤੁਸੀਂ, ਜਿਵੇਂ ਮੱਝਾਂ ਰੱਖੀਆਂ ਤੁਸੀਂ?
6-7 ਸਾਲ ਹੋ ਗਏ ਜੀ।
6-7 ਸਾਲ ਹੋ ਗਏ ਜੀ।
ਹਾਂਜੀ।
ਕਿੰਨਾ ਦੁੱਧ ਪਾ ਰਹੇ ਆ ਬਾਈ ਇਸ ਟਾਈਮ?
ਦੁੱਧ 35-40 ਕਿਲੋ ਪਾਉਣਾ ਹੈ।
ਨਹੀਂ, ਮੱਝਾਂ ਬਹੁਤ ਆ, ਅੱਛਾ, ਸਾਰੀਆਂ ਤੋਕੜਾਂ ਜੀ।
ਤੋਕੜਾਂ ਨੇ, ਤੋਕੜਾਂ ਨੇ, ਤੋਕੜਾਂ ਨੇ ਹੁਣ ਸੂਣ ਵਾਲੇ।
ਅੱਛਾ, ਹੁਣ ਗੱਭਣਾ ਜੀ, ਆ ਜਾਓ ਦਿਖਾ ਦਿੰਦੇ ਆ। ਤੇ ਵੱਧ ਤੋਂ ਵੱਧ ਦੁੱਧ ਵਾਲੀ ਬਾਈ ਕਿੰਨੀ ਆ, ਕਿਹੜੀ ਮੱਝ ਆ? ਮੇਰੇ ਹਿਸਾਬ ਨਾਲ ਆਹ ਹੋਊ ਨਾ।
ਆਹ ਵੀ।
ਅੱਛਾ, ਆਹ ਹੈ।
ਇਹ 16-17 ਕਿਲੋ ਹੁੰਦੀ।
ਆਹ ਸਾਹਮਣੀ ਝੋਟੀ ਬਾਈ?
ਹਾਂ ਹਾਂ ਹਾਂ।
ਅੱਛਾ, ਉਹ ਜਿਹੜੀ ਪਰੇ ਖੜੀ ਹੈ। ਤੇ ਇਹ?
ਇਹ 12-13 ਕਿਲੋ।
ਅੱਛਾ, ਤੇ ਹੁਣ ਤੱਕ ਤੁਸੀਂ ਕੋਈ ਬਰੀਡ ਬਣਾਈ ਆ ਵੀ ਮੰਨ ਕੇ ਚਲੋ ਤੁਹਾਨੂੰ ਕਦੇ ਧਿਆਨ ਹੈ ਵੀ ਆਪਾਂ ਯਾਰ ਚੰਗੇ ਟੀਕੇ ਭਰਵਾਉਣੇ ਆ?
ਨਹੀਂ ਜੀ, ਨਹੀਂ ਜੀ, ਨਹੀਂ।
ਨਹੀਂ, ਮੰਨ ਲਓ ਨਾਰਮਲ ਟੀਕਿਆਂ ਦੀ ਹੈ ਜਾਂ ਸਾਹਨ ਤੋਂ ਬਣਾ ਦੀ ਹੈ ਨਾਰਮਲ ਟੀਕੇ ਹੈ।
ਨਾਰਮਲ ਠੀਕ ਹੈ। ਹਾਂ, ਹਾਂਜੀ।
ਤੇ ਦੁੱਧ ਵੀ ਮਿਲਾ ਤੁਸੀਂ ਡੇਅਰੀ 'ਚ ਤੁਸੀਂ ਕਹਿੰਦੇ ਪਾ ਰਹੇ ਆ ਨਾ, ਵੀ ਜਿਵੇਂ ਇਹ ਮਹਿਲ ਕਲਾਂ ਸ਼ਹਿਰ ਵਾਲਾ ਏਰੀਆ, ਬਾਈ ਜੀ ਨੂੰ ਮੈਂ ਦੱਸਿਆ ਵੀ ਜਿਵੇਂ ਤੁਸੀਂ ਚੰਗੇ ਮੰਨ ਲਓ ਟੀਕੇ ਪਹਿਲਾਂ ਤਾਂ ਚੰਗਿਆਂ ਤੇ ਆਓ ਬਾਈ ਜੀ, ਹਨਾ।
ਹਾਂਜੀ। ਹਾਂਜੀ।
ਜਿਹੜੀ ਮੇਨ ਗੱਲ ਹੈ ਵੀ ਆਪਾਂ ਹੁਣ 15-16 ਕਿਲੋ ਵਾਲੀਆਂ ਤੇ ਨਹੀਂ ਰਹਿਣਾ, ਕੋਈ 20-25 ਵਾਲੀ ਵੀ ਕਰੀਏ, ਕਿਉਂ ਬਰੀਡ ਤੁਹਾਡੇ ਕੋਲੇ ਬਹੁਤ ਚੰਗੀ ਆ, ਮੱਝਾਂ ਪੂਰੀਆਂ ਚੰਗੀਆਂ।
ਠੀਕ, ਠੀਕ ਹੈ ਜੀ।
ਦੇਖੋ 15-16 ਕਿਲੋ ਦੁੱਧ ਤੇ ਵੀ ਆਪਾਂ ਪਾਲਣਾ ਉਹੀ ਹੈ, ਪਾਉਣਾ ਉਹੀ ਹੈ ਪਸ਼ੂ ਨੂੰ, ਠੀਕ ਹੈ।
ਹਾਂਜੀ, ਇਹ ਤਾਂ ਹਾਂਜੀ।
ਜਿਵੇਂ ਹੁਣ ਆਹ ਬੱਚੇ ਆ, ਇਹ ਮਹੀਨੇ ਮਹੀਨੇ ਦੇ ਜਿਵੇਂ ਲੱਗਦੇ ਆ ਤੁਹਾਨੂੰ, ਜੇ ਚੰਗਾ ਟੀਕਾ ਭਰਾਓਗੇ ਤਾਂ ਇੱਕ ਮੇਰੇ ਹਿਸਾਬ ਨਾਲ ਇੱਕ ਇੱਕ ਦਿਨ ਦੇ ਏਡੇ ਏਡੇ ਬੱਚੇ ਹੁੰਦੇ ਆ। ਆਹ ਹੋਊਗਾ ਮਹੀਨੇ ਦਾ ਨਾ?
ਹੋਊਗਾ 20 ਕੁ ਦਿਨਾਂ ਦਾ।
ਅੱਛਾ, 20 ਦਿਨਾਂ ਦਾ ਹੋਊਗਾ ਜੀ, ਠੀਕ ਹੈ। ਨਹੀਂ ਤੁਸੀਂ ਆਪ ਕਹਿ ਕੇ ਭਰਵਾਉਂਦੇ ਨਹੀਂ ਚੰਗੇ ਟੀਕੇ ਡਾਕਟਰ ਤੋਂ?
ਨਹੀਂ, ਆਮ ਅਸੀਂ ਸਾਹਣ ਕੋਲੇ ਵੱਧ ਲੈ ਕੇ ਜਾਂਦੇ ਹਾਂ।
ਅੱਛਾ, ਸਾਹਣ ਕੋਲੇ ਲੈ ਜਾਂਦੇ। ਫਿਰ ਸਾਹਣ ਵੀ ਬਰੀਡ ਵਾਲਾ ਲੈ ਲਓ ਜੀ ਕੋਈ ਚੰਗਾ ਸਾਹਣ।
ਹਾਂ, ਹੈ ਤਾਂ ਬਰੀਡ ਵਾਲਾ ਊਂ ਮਤਲਬ 12 13 ਅੰਦਰ ਖੜੀ ਝੋਟੀਆਂ 4 5, ਇਹ 12 13 14 ਕਿਲੋ ਦਿੰਦੀਆਂ ਐ ਤਾਂ।
ਅੱਛਾ ਜੀ, ਅੱਛਾ ਜੀ, ਫਿਰ ਤਾਂ ਠੀਕ ਹੈ ਜੀ, ਫਿਰ ਤਾਂ ਓਕੇ ਆ।
ਹਾਂਜੀ, ਫਿਰ ਠੀਕ।
ਹਾਂ ਬਈ ਹਜੇ ਮੰਨ ਕੇ ਚੱਲੋ ਉਵੇਂ ਪ੍ਰੋਪਰ ਧਿਆਨ ਹੈ ਨਹੀਂਗਾ ਵੀ ਆਪਾਂ ਬਰੀਡ ਬਣਾਈਏ, ਵੀ ਜਿਵੇਂ ਤੁਸੀਂ ਐ ਚੰਗੇ ਟੀਕਿਆਂ ਦਾ ਕਈ ਲੋਕਾਂ ਨੂੰ ਹੁੰਦਾ ਵੀ ਯਾਰ ਆਪਾਂ ਉਹ ਬਹੁਤ ਚੰਗਾ, ਉਵੇਂ ਹੈ ਨਹੀਂਗਾ ਧਿਆਨ ਵੀ ਮੰਨ ਲਓ ਬਰੀਡ ਵਾਲੇ ਪਾਸੇ ਨਹੀਂ ਗਏ, ਹਜੇ ਦੁੱਧ ਵਾਲੇ ਪਾਸੇ ਹੀ ਆ ਤੁਸੀਂ।
ਹਾਂ, ਉਵੇਂ ਨਹੀਂ ਹੈਗਾ ਜੀ। ਹਾਂਜੀ।
ਤੇ ਕਿੰਨੀ ਕੁ ਬਚਤ ਆ ਬਾਈ ਜੀ ਤੁਹਾਨੂੰ ਦੁੱਧ ਚੋਂ?
50% ਤਾਂ ਬਚ ਹੀ ਜਾਂਦਾ ਜੀ।
50 ਬਚ ਜਾਂਦਾ ਜੀ, ਬੱਚੇ ਬੁੱਚੇ ਪਾਲ ਕੇ ਸਾਰਾ।
ਹਾਂਜੀ, ਬੱਚੇ ਤਾਂ ਬਚੀ ਜਾਂਦੇ ਨਾਲ ਹੁਣ 6 ਹੱਥ ਨੇ।
ਹਾਂ, ਉਹ ਤਾਂ ਬਚੇ ਹੀ ਜਾਂਦੇ ਆ। ਬਾਕੀ ਤੁਹਾਡੇ ਮੰਨ ਲਾ ਹੈ ਵੀ ਝੋਟੀਆਂ ਵੀ ਸਾਰੀਆਂ ਘਰ ਦੀਆਂ ਹੀ ਆ।
ਹਾਂ, ਘਰ ਦੀਆਂ ਹੀ ਸਾਰੀਆਂ ਜੀ,
ਤੇ 6-7 ਸਾਲਾਂ ਤੋਂ ਬਾਈ ਜੀ ਤੁਸੀਂ ਜਦੋਂ ਕੰਮ ਸ਼ੁਰੂ ਕੀਤਾ ਉਦੋਂ ਫਿਰ ਮੁੱਲ ਲੈ ਕੇ ਕੰਮ ਸ਼ੁਰੂ ਕੀਤਾ ਜੀ ਇੱਕ ਦੋ ਮੱਝਾਂ ਤੋਂ?
ਘਰ ਦੀਆਂ ਸੀਗੀਆਂ ਤਿੰਨ, ਮੈਂ ਤਿੰਨ ਤਿੰਨ ਮੱਝਾਂ।
ਅੱਛਾ, ਘਰ ਦੀਆਂ ਹੀ ਸੀ ਤਿੰਨ ਮੱਝਾਂ, ਇਹ ਤਿੰਨਾਂ ਦਾ ਹੀ ਰੰਗ ਲਾਇਆ ਹੋਇਆ ਹੈ।
ਹਾਂਜੀ,
ਅੱਛਾ, ਜ਼ਿਆਦਾਤਰ ਕੱਟੀਆਂ ਹੀ ਆ ਰਹੀਆਂ।
ਕੱਟੀਆਂ ਆ ਰਹੀਆਂ, ਵਿੱਚ ਕੱਟੇ ਵੀ ਆ ਜਾਂਦੇ ਆ, ਵਿੱਚੋਂ ਵੇਚ ਵੀ ਦਿੰਦੇ ਆ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੀ ਕੁ ਉਮਰ ਦੀ ਝੋਟੀ ਸਵਾ ਦਿੰਦੇ ਆ ਪਹਿਲਾਂ?
ਇਹ ਤਾਂ 2.5 ਕੁ ਸਾਲ ਦੀ, ਤਿੰਨ ਤਿੰਨ ਦੀ ਵੀ ਉਹ ਖੀਰੀ ਸੂਕੀ ਜੀ।
ਸਵਾ ਦਿੰਦੇ ਆ ਢਾਈ। ਅੱਛਾ, ਉਹ ਜਿਹੜੀ ਉਹ ਆਹ ਖੜੀ ਹੈ।
ਹਾਂ ਹਾਂ, ਉਹ ਖੜੀ ਹੈ।
ਅੱਛਾ, ਇਹਨੇ ਦੁੱਧ ਚੰਗਾ ਦਿੱਤਾ ਜੀ।
ਹਾਂ, 12 13 ਕਿਲੋ ਦੇਈ ਜਾਂਦੀ ਹੈ ਸ਼ਾਨ ਦੇ।
ਅੱਛਾ, ਇਹ ਸਾਹਨ ਦੀ ਹੈ। ਵੈਸੇ ਨੈਚੁਰਲ ਕ੍ਰੋਸਿੰਗ ਨਾਲ ਦੀ ਰੀਸ ਤਾਂ ਹੈ ਨਹੀਂ ਜੀ, ਟੀਕੇ ਦਾ ਤਾਂ ਉਹ ਗੱਲ ਨਹੀਂ ਬਣਦੀ ਜੇ ਚੰਗਾ ਸਾਹਣ ਹੋਵੇ ਤਾਂ ਨਾ।
ਹਾਂਜੀ।
ਹਾਂ ਵੀ ਚਲੋ ਚੰਗਾ, ਜੇ ਸਾਹਣ ਚੰਗਾ ਤੁਹਾਡੇ ਮੰਨ ਲਓ ਟੱਚ 'ਚ ਹੈਗਾ ਫਿਰ ਤਾਂ ਚੱਲੀ ਜਾਂਦਾ, ਪਰ ਥੋੜਾ ਜਿਹਾ ਬਰੀਡ ਬਦਲ ਲਓਗੇ ਜ਼ਿਆਦਾ ਵਧੀਆ, ਵੀ ਜਿਵੇਂ ਹੋਰ ਚੰਗੇ ਟੀਕੇ ਭਰਾ ਲਓ, ਵੀ ਜਿਵੇਂ ਬਹੁਤ ਵਧੀਆ ਵਧੀਆ ਟੀਕੇ ਆ ਰਹੇ ਆ ਉਹਨਾਂ ਚੋਂ ਭਰਾ ਲਓ।
ਹਾਂਜੀ, ਚੱਲੀ ਜਾਂਦੇ। ਠੀਕ ਹੈ ਜੀ।
ਪਰ ਜੇ 12 ਕਿਲੋ 14 ਕਿਲੋ ਦੁੱਧ ਝੋਟੀਆਂ ਦੇ ਰਹੀਆਂ ਪਹਿਲਣਾ ਤਾਂ ਫਿਰ ਬਹੁਤ ਆ ਜੀ, ਫਿਰ ਤੁਸੀਂ ਬਰੀਡ 'ਚ ਹੈਗੇ ਆ ਜੀ, ਪੂਰੇ ਕਾਮਯਾਬ ਹੀ ਆ, ਰੱਖ ਲਓ ਹਨਾ।
ਹਾਂ, ਬਹੁਤ ਹੈ। ਹਾਂ, ਹਾਂਜੀ,
14 ਕਿਲੋ, 12 ਤੋਂ 14 ਕਿਲੋ ਦੁੱਧ ਜਿਹੜੀ ਪਹਿਲਣ ਝੋਟੀ ਦਿੰਦੀ ਆ, ਮਾੜੀ ਨਹੀਂ ਦੇ ਸਕਦੀ ਹਨਾ, ਮਾੜੀ ਨਹੀਂ ਦੇ ਸਕਦੀ।
ਮਾੜੀ ਨਹੀਂ ਹੈ।
ਠੀਕ ਹੈ ਜੀ। ਤੇ ਬਸ ਆ ਜੇ ਦੁੱਧ ਵਾਲਾ ਥੋੜਾ ਜਿਹਾ ਮੇਰੇ ਹਿਸਾਬ ਨਾਲ ਤੁਸੀਂ ਕਰ ਲਓ ਜੀ, ਬਸ ਹੋਰ ਓਕੇ ਆ ਕੰਮ। ਇੱਕ ਬਾਈ ਦੀਆਂ ਥੋੜੀਆਂ ਚਾਦਰਾਂ ਨੀਵੀਆਂ, ਉਹਨਾਂ ਨੂੰ ਕਿਹਾ ਵੀ ਉੱਚੀਆਂ ਕਰਕੇ ਪਾਓ। ਇਹ ਬਾਈ ਜੀ ਸ਼ੁਰੂ ਤੋਂ ਹੀ ਇੰਨੀਆਂ ਨੀਵੀਆਂ?
ਹੋਰ ਸਾਡਾ ਮਿਸਤਰੀ ਹੈ, ਕਹਿੰਦਾ ਬਾਹਲੇ ਉੱਚੇ ਨਾ ਪਾਓ, ਕਹਿੰਦਾ ਕਹਿੰਦਾ ਉੱਡ ਨਾ ਜਾਣ।
ਅੱਛਾ ਅੱਛਾ ਅੱਛਾ, ਹਾਂ ਥੋੜਾ ਤੁਸੀਂ ਖੁੱਲੇ ਥਾਂ ਤੇ ਬੈਠੇ ਕਰਕੇ ਇਹ ਦਿੱਕਤ ਵੀ ਆ ਜਾਂਦੀ ਹੈ, ਪਰ ਜੇ ਇਹੀ ਉੱਚਾ ਹੋਵੇ ਨਾ ਜੀ ਥੋੜਾ ਜਿਹਾ ਪ੍ਰੋਬਲਮ ਘੱਟ ਆਊਗੀ ਹਨਾ।
ਹਾਂ, ਤਾਂ ਨਹੀਂ। ਹਾਂ ਹਾਂ, ਇਹ ਤਾਂ ਗੱਲ ਹੈਗੀ।
ਤੇ ਗਾਂ ਨੂੰ ਬਾਈ ਜੀ ਕੀ ਪਾਇਆ ਤੁਸੀਂ? ਮਿਨਰਲ ਮਿਕਸਚਰ ਤੁਸੀਂ ਰੈਗੂਲਰ ਪਾਉਣੇ ਆ ਪਸ਼ੂਆਂ ਨੂੰ?
ਹਾਂ, ਪਾਉਣੇ ਆ ਜੀ, ਉਹ ਫੀਡ 'ਚ ਪਾਉਣਾ ਹੀ ਪਾਉਣਾ ਸੀ,
ਅੱਛਾ, ਰੈਗੂਲਰ ਪਾ, ਅੱਛਾ ਫੀਡ 'ਚ ਪਾਉਣੇ ਆ, ਐਕਸਟਰਾ ਨਹੀਂ ਪਾਉਂਦੇ?
ਐਕਸਟਰਾ ਨਹੀਂ ਪਾਉਣਾ।
ਐਕਸਟਰਾ ਪਾਓ ਜੀ, ਗਾਵਾਂ ਨੂੰ ਤਾਂ ਪਾਉਣਾ ਹੀ ਪੈਣਾ।
ਠੀਕ, ਠੀਕ ਹੈ,
ਮੱਝਾਂ ਦਾ ਤੁਹਾਨੂੰ ਪਤਾ ਢੀਠ ਹੁੰਦੀਆਂ, ਚੱਲੀ ਜਾਂਦਾ ਕੰਮ।
ਚੱਲੀ ਜਾਂਦੇ।
ਪਰ ਗਾਵਾਂ ਨੂੰ ਤੁਹਾਨੂੰ ਐਕਸਟਰਾ ਪਾਉਣਾ ਪੈਣਾ ਜੀ। ਠੀਕ ਹੈ, ਤਾਂ ਹੀ ਲੰਮਾ ਟਾਈਮ ਪਸ਼ੂ ਦੁੱਧ ਦਿੰਦਾ, ਤੇ ਨਹੀਂ ਇਹ ਤੀਜੇ ਚੌਥੇ ਆ ਕੇ ਅਮਰੀਕਨ ਗਾਵਾਂ ਤਾਂ ਹੀ ਲੋਕ ਕਹਿੰਦੇ ਆ ਵੀ ਰਿਪੀਟਰ ਹੋ ਜਾਂਦੀਆਂ, ਤਾਂ ਹੀ ਹੁੰਦੀਆਂ ਜੀ।
ਠੀਕ ਹੈ ਜੀ। ਤਾਂ ਹੀ ਹੁੰਦੀ ਹੈ।
ਨਾ ਤਾਂ ਆਪਾਂ ਬਾਈਪਾਸ ਫੈਟ ਪਾਉਣੇ ਆ, ਨਾ ਆਪਾਂ ਮਿਨਰਲ ਮਿਕਸਚਰ ਰੈਗੂਲਰ ਪਾਉਣੇ ਆ ਨਾ।
ਠੀਕ ਹੈ।
ਬਾਈਪਾਸ ਫੈਟ ਪਾਉਣੇ ਆ ਫੀਡ 'ਚ?
ਨਹੀਂ ਜੀ।
ਨਹੀਂ ਪਾਉਂਦੇ।
ਨਹੀਂ।
ਵੈਸੇ ਫੈਟ ਤਾਂ ਪਾਉਂਦੇ ਹੀ ਆ ਜੀ, ਫੈਟ ਤਾਂ ਪਾਉਂਦੇ ਹੀ ਆ ਫੀਡ 'ਚ, ਪਾਉਂਦੇ ਹੀ ਹੋਣਗੇ ਹਨਾ।
ਹਾਂ। ਫੀਡ 'ਚ ਤਾਂ ਪਾਉਂਦੇ ਆ।
ਫੈਟ ਤੇ ਪ੍ਰੋਟੀਨ ਦਾ ਧਿਆਨ ਰੱਖ ਕੇ ਉਹ ਫੀਡ ਬਣਾਉਂਦੇ ਆ।
ਹਾਂ ਹਾਂ।
ਤੇ ਜਿਵੇਂ ਤੁਹਾਡੇ ਪਸ਼ੂਆਂ ਦੀ ਹੈਲਥ ਆ, ਮੱਝਾਂ ਵਧੀਆ ਦੁੱਧ ਦਿੰਦੀਆਂ ਫੀਡ ਨਾਲ।
ਹਾਂ, ਵਧੀਆ।
ਅੱਛਾ, ਫਿਰ ਤੁਸੀਂ ਕਹਿ ਕੇ ਬਣਵਾਉਣੇ ਆ ਵੀ ਅਸੀਂ ਸਾਈਲੇਜ ਪਾਉਣੇ ਆ, ਉਸ ਹਿਸਾਬ ਨਾਲ ਫੀਡ ਅੱਡ ਬਣਦੀ ਹੈ ਹਨਾ, ਅੱਡ ਬਣਦੀ ਹੈ ਨਾ ਜੀ।
ਉਹਦੇ ਹਿਸਾਬ ਨਾਲ, ਹਾਂ। ਅੱਡ ਬਣ।
ਤੇ ਕੋਈ ਮਸਟਾਈਟਸ ਦੀ ਦਿੱਕਤ ਆਈ ਹੋਵੇ ਕਦੇ?
ਨਾ, ਜਮਾਂ ਹੀ ਨਹੀਂ ਆਉਂਦੀ।
ਜਮਾਂ ਹੀ ਨਹੀਂ, ਗਾਵਾਂ 'ਚ ਵੀ ਨਹੀਂ?
ਨਾ। ਨਾ।
ਬਸ ਸਹੀ ਹੈ ਬਈ, ਫਿਰ ਤੁਸੀਂ ਸਕਸੈਸ ਤਾਂ ਓਕੇ। ਫਿਰ ਇੱਕ ਗਾਂ ਜੇ ਇੰਨੇ ਪਸ਼ੂਆਂ 'ਚ ਰਿਪੀਟਰ ਹੈਗੀ ਵੀ ਆ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ ਨਾ, ਚੱਲ ਜਾਂਦਾ।
ਹਾਂ, ਇੱਕ ਅੱਧਾ ਚੱਲ। ਹਾਂ।
ਇਹਨੂੰ 2 ਸਾਲਾਂ ਤੋਂ ਮੱਥਾ ਮਾਰ ਰਹੇ ਆ ਇਹਦੇ ਤੇ।
ਹਾਂਜੀ।
ਠੀਕ ਹੈ, ਤੇ ਐ ਮਨ 'ਚ ਨਹੀਂ ਐ ਵੀ ਵੇਚ ਦਈਏ ਯਾਰ, ਕੀ ਕਰਨਾ।
ਹੁਣ ਕੀ ਕਰੀਏ ਜੀ, ਵੇਚਣ ਨੂੰ ਜੀ ਨਹੀਂ ਕਰਦਾ, ਦੁੱਧ ਵਧੀਆ ਕੱਢਦੇ।
ਹਾਂ ਚਲੋ, ਹਾਂ ਚੰਗੀ ਹੈ। ਕਿੰਨਾ ਕੁ ਦੁੱਧ ਦੇ ਦੇਣੇ ਸੱਜਰ ਸੂਈ ਨੂੰ?
ਇਹਨੇ 25 26 ਕਿਲੋ ਦੇਈ ਜਾਂਦੀ ਸਾਡੇ ਨਾਰਮਲ ਸੇਵਾ ਤੇ।
ਬਹੁਤ ਦੁੱਧ ਦੇਈ ਜਾਂਦਾ, ਫਿਰ ਇਹੋ ਜਿਹਾ ਪਸ਼ੂ ਦਾ ਵੇਚਣ ਨੂੰ ਮਨ ਵੀ ਨਹੀਂ।
ਤਾਂ ਹੀ ਮਨ ਨਹੀਂ ਕਰਦਾ।
ਹਾਂ, ਇਹ ਸਹੀ ਹੈ। ਬਸ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਜੀ, ਜੇ ਤੁਸੀਂ ਚਾਰ ਪਾ ਰਹੇ ਆ ਤਾਂ ਥੋੜਾ ਜਿਹਾ ਗਾਵਾਂ 'ਚ ਦਿੱਕਤ ਆ ਜਿਹੜੀ, ਇਹ ਤਾਂ ਹੀ ਆਉਂਦੀ ਆ ਵੀ ਗਾਵਾਂ ਜਦੋਂ ਆਪਾਂ ਖੁੱਲੀਆਂ ਨਹੀਂ ਛੱਡਦੇ ਹਨਾ, ਓਵਰਵੇਟ ਦੇਖੋ ਗਾਂ ਦਾ weight ਬਹੁਤ ਵਧਿਆ ਪਿਆ, ਤਾਂ ਕਰਕੇ ਆ ਜਾਂਦੀ ਹੈ ਪ੍ਰੋਬਲਮ। ਇੱਕ ਮਿਨਰਲ ਮਿਕਸਚਰ ਤੇ ਟੌਕਸੀ ਬਾਈਂਡਰ ਜ਼ਰੂਰੀ ਪਾਇਆ ਕਰੋ ਜਿੱਥੇ ਤੁਸੀਂ ਚਾਰ ਪਾ ਰਹੇ ਆ। ਵੈਸੇ ਤਾਂ ਬਾਈ ਜੀ ਕਹਿੰਦੇ ਕੋਈ ਮਸਟਾਈਟਸ ਦੀ ਦਿੱਕਤ ਆਪਣੇ ਆ ਨਹੀਂ ਰਹੀ, ਪਰ ਫਿਰ ਵੀ ਮੰਨ ਕੇ ਚੱਲੋ ਜੇ ਕੋਈ ਇਹ ਜਿਹੀ ਦਿੱਕਤ ਆਉਂਦੀ ਆ, ਹਾਂ ਜੋ 3-4 ਵਾਰੀ ਤੁਸੀਂ ਟੀਕਾ ਭਰਵਾ ਲਿਆ ਜੀ, ਤਾਂ ਸੈਂਕਰੋ ਕਰਕੇ ਦੇਖ ਲਿਆ ਕਰੋ, ਠੀਕ ਹੈ। ਕੋਈ ਹਾਰਮੋਨ ਮੰਨ ਕੇ ਚੱਲੋ, ਪਹਿਲੀ ਗੱਲ ਤਾਂ ਦੂਜੀ ਤੀਜੀ ਵਾਰੀ ਹਾਰਮੋਨ ਲਾ ਹੀ ਦਿਆ ਕਰੋ ਜੀ, ਜੇ ਨਹੀਂ ਕੋਈ ਦਿੱਕਤ ਆਉਂਦੀ ਤਾਂ ਚੱਲੀ ਜਾਂਦਾ, ਸਹੀ ਆ ਕੰਮ। ਤੇ ਇੱਕ ਸੂਣ ਤੋਂ ਬਾਅਦ ਜਿਹੜਾ ਤੁਹਾਨੂੰ ਮੈਂ ਦੱਸਦਾ 15 ਤੋਂ 20 ਦਿਨ ਦੇ ਵਿੱਚ ਦਵਾਈ ਭਰਾ ਦਿਆ ਕਰੋ ਜੀ। ਬਸ ਇਹ ਚੀਜ਼ਾਂ ਦਾ ਧਿਆਨ ਰੱਖੋਗੇ, ਪਸ਼ੂ ਨੂੰ ਮੰਨ ਲਓ weight ਨਾ ਟੁੱਟਣ ਦੇਗੇ। ਹੁਣ ਜਦੋਂ ਇਹ ਓਵਰਵੇਟ ਹੋਈ ਪਈ ਹੈ ਜੀ, ਜ਼ਿਆਦਾ weight ਵੀ ਮਾੜਾ ਹੈ ਤੇ ਥੋੜਾ ਵੀ ਮਾੜਾ ਹੈ, ਠੀਕ ਹੈ। ਇਹ ਗਾਂ ਦਾ ਥੋੜਾ ਜਿਹਾ weight ਜ਼ਿਆਦਾ, ਉਵੇਂ ਬੱਚੇ ਦਾ ਨਹੀਂ ਤੇ ਕੋਈ ਚਰਬੀ ਨਹੀਂ ਚੜੀਗੀ, ਪਰ ਥੋੜਾ ਜਿਹਾ weight ਤੇ ਜ਼ਿਆਦਾ ਕਰਕੇ ਦਿੱਕਤ ਆ ਰਹੀ ਹੈ। ਪਰ ਪ੍ਰਮਾਤਮਾ ਸੁੱਖ ਰੱਖੇ ਜੀ, ਗੱਭਣ ਕਰਕੇ ਤੁਹਾਨੂੰ ਪਾਵਾਂਗੇ ਵੀਡੀਓ ਇਹਦੇ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।